ਸਾਡੇ ਮਲੋਟ ਤੋਂ ਵਿਧਾਇਕਾ ਨੇ ਬੀਬਾ ਬਲਜੀਤ ਕੌਰ ਜੀ, ਸਾਧੂ ਸਿੰਘ ਦੀ ਸੁਪੁੱਤਰੀ, ਆਮ ਆਦਮੀ ਪਾਰਟੀ ਦੇ ਮੈਂਬਰ ਪਾਰਲੀਮੈਂਟ ਵੀ ਰਹੇ ਆ ਸਾਧੂ ਸਿੰਘ, ਪ੍ਰੋਫੈਸਰ ਵੀ ਰਹੇ ਨੇ, ਬੜੇ ਨੇਕ ਆਦਮੀ ਆ। ਖੈਰ, ਇਹਨਾਂ ਦੀ ਬੇਟੀ ਡਾਕਟਰਨੀ ਸੀਗੀ, ਸਿਆਸਤ ਦੇ ਵਿੱਚ ਆਉਂਦੀ ਹੈ, ਕਿਸਮਤ ਅਜਮਾਉਂਦੀ ਹੈ, ਫਿਰ ਉਸ ਤੋਂ ਬਾਅਦ ਉਹਨੂੰ ਟਿਕਟ ਦਿੱਤੀ ਜਾਂਦੀ ਹੈ ਮਲੋਟ ਤੋਂ। ਮਲੋਟ ਤੋਂ ਜਿੱਤਣ ਉਪਰੰਤ ਬਲਜੀਤ ਕੌਰ ਬਣਦੇ ਨੇ ਜੀ ਮੰਤਰੀ, ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਮੰਤਰਾਲਾ ਇਹਨਾਂ ਦੇ ਕੋਲ ਹੈ। ਇਹਨਾਂ ਨੇ ਜਿਹੜੀ ਕੱਲ ਜਾਣਕਾਰੀ ਦਿੱਤੀ ਵੇਖਣ ਵਾਲੀ ਆ। ਹੁਣ ਇਹਦੇ 'ਚ ਤੁਸੀਂ ਵੀ ਅੰਤਰਝਾਤ ਕਰਨਾ। ਇਹਨਾਂ ਨੇ ਇੱਕ ਮਤਲਬ ਕਿ ਜਾਂਚ ਪੜਤਾਲ ਕਰਵਾਈ, ਸਰਵੇ ਕਹਿ ਲਓ, ਬੜਾ ਵੱਡੇ ਪੱਧਰ ਦਾ ਸਰਵੇ ਕਰਵਾਇਆ, ਜਿਹਦੇ 'ਚ ਇਹ ਪਾਇਆ ਗਿਆ ਕਿ ਸਤਾਹਠ ਹਜ਼ਾਰ ਅੱਠ ਸੌ ਬਵੰਜਾ, ਅੰਕੜਾ ਰਿਪੀਟ ਕਰ ਦੇਣਾ, ਸੱਤ ਨਹੀਂ ਸੌਰੀ ਸਤਾਹਠ ਹਜ਼ਾਰ ਅੱਠ ਸੌ ਬਵੰਜਾ ਇੰਨੇ ਮੁਰਦੇ ਪੰਜਾਬ ਸਰਕਾਰ ਤੋਂ ਪੈਨਸ਼ਨ ਪ੍ਰਾਪਤ ਕਰਦੇ ਰਹੇ। ਹੁਣ ਇਹ ਕਹਿੰਦੇ ਆ ਕਿ ਇਹਨਾਂ ਦੇ ਖਾਤਿਆਂ 'ਚ ਕਰੀਬ ਦੋ ਸੌ ਬਵੰਜਾ ਕਰੋੜ ਰੁਪਈਆ ਗਿਆ ਤੇ ਇਸ ਰਕਮ ਦੇ ਵਿੱਚੋਂ ਇੱਕ ਸੌ ਛਿਆਹਠ ਕਰੋੜ ਰੁਪਈਆ ਜਿਹੜਾ ਹੈ ਨਾ ਉਹ ਵਸੂਲ ਕਰ ਲਿਆ ਗਿਆ ਹੈ। ਬਾਕੀ ਜਿਹੜੀ ਅੱਸੀ ਕਰੋੜ ਦੀ ਵਸੂਲੀ ਆ ਉਹ ਜਲਦ ਹੋ ਜਾਏਗੀ। ਹੁਣ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਪੈਂਤੀ ਲੱਖ ਬਜ਼ੁਰਗ, ਵਿਡੋ, ਬੇਸਹਾਰਾ ਬੱਚੇ, ਦਿਵਿਆਂਗ ਵਿਅਕਤੀ, ਇਹਨਾਂ ਦੇ ਖਾਤਿਆਂ 'ਚ ਪੰਦਰਾਂ ਪੰਦਰਾਂ ਸੌ ਰੁਪਈਆ ਪੈਨਸ਼ਨ ਪੈਂਦੀ ਆ। ਇਹ ਹੁਣ ਸਿਸਟਮ ਬਦਲਦਾ ਰਹਿੰਦਾ ਤੇ ਸਿੱਧੀ ਬੈਂਕ ਖਾਤਿਆਂ 'ਚ ਮੇਰੇ ਖਿਆਲ ਨਾਲ ਚੱਲਦੀ ਹੈ ਇਸ ਵੇਲੇ। ਗੱਲ ਇਹ ਆ ਕਿ ਇਹ ਬੜੀ ਲੰਮੀ ਖੇਡ ਆ, ਬੜੀ ਲੰਮੀ ਖੇਡ ਆ। ਇੱਕ ਵਾਰੀ ਲੰਬੀ ਹਲਕੇ ਦਾ ਹੀ ਇੱਕ ਜਥੇਦਾਰ ਸੀ, ਐਸ ਜੀ ਪੀ ਸੀ ਦਾ ਵੀ ਸੀਗਾ ਉਹ ਨੇਤਾ, ਅਹੁਦੇਦਾਰ ਸ਼ਾਇਦ। ਉਹਨਾਂ ਦੇ ਪਿੰਡ ਇਸੇ ਤਰ੍ਹਾਂ ਹੋਇਆ ਸੀਗਾ, ਬਿਲਕੁਲ ਬਾਦਲ ਸਾਹਿਬ ਕੇ ਪਿੰਡ ਬਾਦਲ ਦੇ ਬਿਲਕੁਲ ਨੇੜੇ ਆ, ਠੀਕ ਹੈ ਨਾ ਜੀ। ਤੇ ਅਸੀਂ ਜਦੋਂ ਉਹਨਾਂ ਦਾ ਵਰਜ਼ਨ ਲੈਣ ਗਏ ਉਹਨਾਂ ਦੇ ਪਿੰਡ ਜਦੋਂ ਗਏ ਤੇ ਉਹ ਮੁਸਕਰਾ ਕੇ ਆਖਣ ਲੱਗੇ, ਬਾਦਲ ਸਰਕਾਰ ਦੀ ਇਹੀ ਤੇ ਬਈ ਵਿਚਿੱਤਰ ਵੰਨਗੀ ਆ ਕਿ ਅਸੀਂ ਜੋ ਇੱਥੇ ਧਰਤੀ ਤੇ ਜਿਹੜੇ ਜਿਉਂਦੇ ਆ, ਨਾ ਸਿਰਫ ਉਹਨਾਂ ਦਾ ਖਿਆਲ ਰੱਖਦੇ ਆ, ਪਿੱਛੇ ਮੁਰਦਿਆਂ ਨੂੰ ਵੀ ਪੈਸੇ ਭੇਜਦੇ ਆ।
ਤਾਂ ਮਤਲਬ ਇਹ ਅੱਜ ਦੀ ਨਹੀਂ, ਇਹ ਲੰਮੀ ਸਟੋਰੀ ਹੈ ਸਰ। ਹੁਣ ਜੋ ਬੀਬੀ ਬਲਜੀਤ ਕੌਰ ਜੀ ਦੱਸ ਰਹੇ ਕਿ ਸਤਾਹਠ ਹਜ਼ਾਰ ਅੱਠ ਸੌ ਬਵੰਜਾ ਮੁਰਦਾ, ਜਿਹੜੇ ਬੰਦੇ ਸੰਸਾਰ ਤੋਂ ਚਲੇ ਗਏ, ਉਹਨਾਂ ਦੇ ਖਾਤਿਆਂ 'ਚ ਪੈਨਸ਼ਨ ਜਾਂਦੀ ਰਹੀ। ਹੁਣ ਉਹ ਜਿਹੜਾ ਇੱਕ ਪ੍ਰੋਸੈਸ ਹੁੰਦਾ ਹੈ ਜੰਮਣ ਮਰਨ ਦਾ, ਰਜਿਸਟ੍ਰੇਸ਼ਨ ਦਾ, ਅੱਜ ਕੱਲ੍ਹ ਬੀ ਐਲ ਓ ਹੈ, ਸਾਡੇ ਕੋਲ ਚੌਕੀਦਾਰ ਸਿਸਟਮ ਹੈ, ਸਾਡੇ ਕੋਲ ਪੰਚਾਇਤੀ ਸਿਸਟਮ ਹੈ, ਸਾਡੇ ਕੋਲ ਬਹੁਤ ਕੁਝ ਹੈ। ਪਰ ਬਾਵਜੂਦ ਇਸ ਦੇ ਅੱਜ ਵੀ ਜੇ ਤੁਸੀਂ ਦੇਖੋ ਕਿ ਜਦੋਂ ਆਂਗਣਵਾੜੀ ਸਿਸਟਮ, ਬਹੁਤ ਸਿਸਟਮ ਨੇ ਸਾਡੇ ਕੋਲ, ਤਾਂ ਮਤਲਬ ਕਿ ਇੱਦਾਂ ਕਿੱਦਾਂ ਹੋ ਜਾਂਦਾ ਕਿ ਬੰਦਾ ਮਰ ਗਿਆ, ਉਹਦੇ ਖਾਤੇ 'ਚ ਪੈਸੇ ਆਈ ਜਾਂਦੇ, ਕੋਈ ਕਢਾਈ ਜਾਂਦੇ ਆ। ਤੇ ਇਹ ਕਢਾਉਣ ਵਾਲੇ ਕੌਣ ਨੇ? ਇਹ ਵੀ ਉਹੀ ਲੋਕ ਆ ਜਿਹੜੇ ਦੋ ਦੋ ਮੰਜ਼ਲੀ ਕੋਠੀ ਪਾ ਕੇ ਤੇ ਮੁੜ ਕੇ ਉਹਦੇ ਅੱਗੇ ਗਾ ਕੇ ਰੀਲਾਂ ਵਿਖਾਉਂਦੇ ਨੇ ਕਿ ਆਹ ਦੇਖੋ ਵੀ ਅਸੀਂ ਕਿੱਡੇ ਤਗੜੇ ਹੁੰਦੇ ਆ। ਸੱਥ 'ਚ ਬੈਠੇ ਮੀਟਰ ਮੀਟਰ ਦੇ ਫੈਂਟਰ ਮਾਰਦੇ ਆ ਕਿ ਬਈ ਐਤਕੀ ਕਿੱਲੇ 'ਚੋਂ ਇੰਨੇ ਦਾਣੇ ਨਿਕਲੇ, ਇੰਨੇ ਮਣ ਝੋਨਾ ਹੋਇਆ। ਐਤਕੀ ਤੇ ਮੁੰਡੇ ਨੇ ਬਾਹਰੋਂ ਘਲਾ ਤੇ ਢੋਲ ਲੈਂਦੇ ਪੰਡਾਂ ਦੀ ਪੰਡ, ਜਿਹੜੇ ਮੁਫਤ ਦੀ ਕਣਕ ਵੀ ਲਿਆਂਦੇ ਨੇ। ਉਹੀ ਇਹਨਾਂ ਚੋਂ ਜਿਹੜੇ ਮੁਰਦਿਆਂ ਦੇ ਪੈਸੇ ਖਾਂਦੇ ਨੇ। ਚੰਗਾ ਕੀਤਾ, ਮੈਂ ਇਸ ਮਾਮਲੇ 'ਚ ਬੀਬੀ ਬਲਜੀਤ ਕੌਰ ਤੇ ਮਹਿਕਮੇ ਨੂੰ ਕਹਿ ਲਓ ਕਿ ਐਪਰੀਸ਼ੀਏਟ ਕਰਦਾ ਹਾਂ ਕਿ ਵਧੀਆ ਕੀਤਾ, ਵਸੂਲੀ ਕੀਤੀ। ਬਾਕੀ ਵੀ ਵਸੂਲੀ ਜਿਹੜੀ ਅੱਸੀ ਪਚਾਸੀ ਕਰੋੜ ਦੀ ਰਹਿ ਗਈ ਆ, ਉਹ ਵੀ ਕਰੋ, ਸਮੇਤ ਵਿਆਜ ਕਰੋ, ਇਹਨਾਂ ਨੂੰ ਪਤਾ ਲੱਗ ਜਾਵੇ। ਕਮਾਲ ਦੀ ਗੱਲ ਹੈ, ਜਦੋਂ ਤੁਹਾਡਾ ਜੀ ਮਰ ਗਿਆ, ਤੁਹਾਡੇ ਘਰੇ ਭਾਵੇਂ ਪੈਨਸ਼ਨ ਨਹੀਂ ਬੰਦ ਹੋਈ, ਜੇ ਆ ਰਹੀ ਆ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਨਾ ਕਿ ਮੁਰਦੇ ਦੀ ਪੈਨਸ਼ਨ ਆ ਰਹੀ ਹੈ। ਇਸੇ ਤਰ੍ਹਾਂ ਲੋਕਾਂ ਨੇ ਆਹ ਜਿਹੜਾ ਪੈਸਾ ਨਰਿੰਦਰ ਮੋਦੀ ਵਾਲਾ ਪਵਾਇਆ, ਧੜਾ ਧੜ ਧੜਾ ਧੜ ਪਵਾਇਆ, ਤੇ ਮੁੜ ਕੇ ਤੁਹਾਨੂੰ ਪਤਾ ਹੀ ਆ ਕਈਆਂ ਨੂੰ ਵਾਪਸ ਕਰਨਾ ਪਿਆ ਸੀ। ਖੈਰ, ਲੋਕ ਨਹੀਂ ਅੜਦੇ ਜੀ, ਤਾਂ ਫਿਰ ਸਰਕਾਰ ਵੀ ਕਈ ਵਾਰ ਭੈੜੀ ਕਰਦੀ ਆ।